ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਹਾਂ ਤੁਹਾਡਾ ਆਪਣਾ ਜਸਕਰਨ ਸਿੰਘ ਤੇ ਅੱਜ ਅਸੀਂ ਜਿਸ ਵਿਸ਼ੇ ਉੱਪਰ ਗੱਲ ਕਰਨ ਜਾ ਰਹੇ ਹੈਗੇ, ਉਹ ਵਿਸ਼ਾ ਹੈ ਜੀ Italian embassy ਦੇ ਉੱਪਰ ਸਾਨੂੰ ਜਿਹੜੀ ਹੈ ਇੱਕ ਨਵੀਂ ਅਪਡੇਟ ਮਿਲੀ ਆ ਸਾਲ ਵਾਲੇ ਪੇਪਰਾਂ ਦੇ ਵਾਸਤੇ। ਤੇ ਉਹ ਅਪਡੇਟ ਜਿਹੜੀ ਹੈਗੀ ਬਹੁਤ ਜ਼ਰੂਰੀ ਸਾਨੂੰ ਲੱਗੀ ਆ, ਕਿਉਂਕਿ ਸਾਡੇ ਮਿੱਤਰ ਨੇ, ਇੱਕ ਫਰੈਂਡ ਨੇਗੇ ਜਿਹੜੇ Italian embassy ਦੇ ਵਿੱਚ ਵੀਜ਼ਾ ਅਪਲਾਈ ਕਰਨ ਵਾਸਤੇ ਗਏ ਸੀਗੇ, ਤੇ ਉਹਨਾਂ ਨੂੰ ਜਿਹੜਾ ਹੈਗਾ ਵਾਪਸ ਘੱਲ ਦਿੱਤਾ ਐਮਬੈਸੀ ਨੇ ਨਵੀਂ ਅਪੁਆਇੰਟਮੈਂਟ ਦੇ ਕੇ ਕਿ ਤੁਸੀਂ ਇਸ ਤਰੀਕ ਨੂੰ ਜਿਹੜਾ ਹੈਗਾ ਆਹ ਇੱਕ ਪੇਪਰ ਲੈ ਕੇ ਆਇਓ ਸਾਡੇ ਕੋਲ ਤੇ ਫਿਰ ਅਸੀਂ ਜਿਹੜਾ ਹੈਗਾ ਤੁਹਾਡਾ ਵੀਜ਼ਾ ਐਪਲੀਕੇਸ਼ਨ ਜਿਹੜੀ ਆ ਐਕਸੈਪਟ ਕਰ ਸਕਦੇ ਹਾਂ। ਤੇ ਸਾਨੂੰ ਇਹ ਲੱਗਾ ਕਿ ਇਹ ਜਿਹੜੀ ਜਾਣਕਾਰੀ ਆ ਸਾਰਿਆਂ ਦੇ ਨਾਲ ਸਾਂਝੀ ਕਰਨੀ ਚਾਹੀਦੀ ਹੈਗੀ, ਕਿਉਂਕਿ ਕਿਸੇ ਨੂੰ ਵੀ ਜਿਹੜਾ ਹੈਗਾ ਗੇੜਾ ਪਵੇ ਦਿੱਲੀ ਵਗੈਰਾ ਦਾ ਜਾਂ ਕਿਸੇ ਵੀ ਵੀ ਐਫ ਐਸ ਆਫਿਸ ਦੇ ਵਿੱਚ ਜੇ ਤੁਸੀਂ ਵੀਜ਼ਾ ਅਪਲਾਈ ਕਰਨ ਜਾਂਦੇ ਹੋਗੇ ਤੇ ਉਹ ਮੰਨ ਲਓ ਜਿਹੜਾ ਬਹੁਤ ਬੁਰਾ ਲੱਗਦਾ ਬੰਦੇ ਨੂੰ ਵੀ ਮੇਰਾ ਜਿਹੜਾ ਇੱਕ ਗੇੜਾ ਖਰਾਬ ਹੋ ਗਿਆ ਇੱਥੇ ਆਉਣ ਦਾ।
ਹਾਂਜੀ,
ਤੇ ਇਸ ਕਰਕੇ ਜਿਹੜਾ ਮੈਂ ਸੋਚਿਆ ਵੀ ਇਹ ਵਾਲੀ ਜਾਣਕਾਰੀ ਮੈਂ ਤੁਹਾਡੇ ਸਾਰਿਆਂ ਦੇ ਨਾਲ ਜਿਹੜੀ ਹੈਗੀ ਸਾਂਝੀ ਜ਼ਰੂਰ ਕਰਾਂ। ਪਰ ਉਹ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਤੁਹਾਨੂੰ ਜੀ, ਤੁਸੀਂ ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਸਾਡੇ ਨੂੰ ਤੇ ਨਾਲ ਦੇ ਨਾਲ ਜਿਹੜਾ ਬੈਲ ਆਈਕਨ ਕਲਿੱਕ ਕਰਿਓ। ਨਾਲ ਬੈਲ ਆਈਕਨ ਕਲਿੱਕ ਕਰਨਾ ਸਾਡੀਆਂ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਤੁਹਾਡੇ ਤੱਕ ਪਹਿਲੋਂ ਪਹੁੰਚਣਗੀਆਂ, ਤਾਂ ਸਾਡੀਆਂ ਹੋਰ ਵੀ ਜਿਹੜੀਆਂ ਅਪਡੇਟਸ ਹੁੰਦੀਆਂ ਨੇ YouTube ਦੇ ਉੱਪਰ ਉਹ ਤੁਹਾਨੂੰ ਜਿਹੜੀਆਂ ਨੇ ਮਿਲਦੀਆਂ ਰਹਿਣਗੀਆਂ। ਤੇ ਹੁਣ ਤੁਹਾਨੂੰ ਜਿਹੜੀ ਹੈਗੀ ਆਪਾਂ ਜਾਣਕਾਰੀ ਦਿੰਦੇ ਹਾਂ ਜਿਹੜੀ ਸਾਨੂੰ ਮਿਲੀ ਹੈ Italian embassy ਦੇ ਪ੍ਰਤੀ।
ਇਹ ਇਨਫੋਰਮੇਸ਼ਨ ਜੀ ਇਹ ਆਈ ਹੈ ਕਿ ਜਿਹੜਾ ਸਾਡਾ ਦੋਸਤ ਵੀਜ਼ਾ ਅਪਲਾਈ ਕਰਨ ਗਿਆ ਸੀ, ਉਹਦੇ ਕੋਲ ਉਹਨਾਂ ਨੇ ਜਿਸ ਬੇਸ ਦੇ ਉੱਤੇ ਉਹਨੇ ਵੀਜ਼ਾ ਅਪਲਾਈ ਕਰਨਾ ਸੀ, ਜਿਵੇਂ ਉਹਦਾ ਵੀਜ਼ਾ ਮੈਗਜ਼ੀਨੀਅਰੇ ਦਾ ਸੀ, ਜਿਹੜੇ ਮੈਗਜ਼ੀਨ ਦੇ ਵਿੱਚ ਕੰਮ ਕਰਦੇ ਨੇ, ਤੇ ਉਹਨਾਂ ਨੇ ਉਹਨਾਂ ਨਾਲ ਰਿਲੇਟਡ ਕੋਈ ਡਿਪਲੋਮਾ ਤੇ ਐਕਸਪੀਰੀਅੰਸ ਸਰਟੀਫਿਕੇਟ ਮੰਗਿਆ। ਠੀਕ ਹੈ ਜੀ। ਸੋ ਹੁਣ ਉਹ ਐਮਬੈਸੀ 'ਚ ਗਏ ਆ ਵੀਜ਼ਾ ਅਪਲਾਈ ਕਰਨ ਗਏ। ਪਹਿਲਾਂ ਐਮਬੈਸੀ 'ਚ ਇੱਦਾਂ ਹੁੰਦਾ ਸੀ, ਜਿਹੜੇ ਵੀਰਾਂ ਨੂੰ ਨਹੀਂ ਪਤਾ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਇਟਲੀ ਤੋਂ ਪੇਪਰ ਆਉਂਦੇ ਆ ਸਾਡੇ, ਉਹ ਲੈ ਕੇ ਅਸੀਂ ਤੇ ਆਪਣਾ ਪਾਸਪੋਰਟ ਲੈ ਕੇ ਤੇ ਜਿਹਦੀ ਫਾਈਲ ਬਣਾਈ ਹੁੰਦੀ ਆ ਜਾਂ ਫਾਈਲ ਐਮਬੈਸੀ ਵਾਲੇ ਵੀ ਭਰ ਦਿੰਦੇ ਆ, ਉਹ ਲੈ ਕੇ ਤੇ ਅਸੀਂ ਐਮਬੈਸੀ 'ਚ ਜਾਣਾ ਹੁੰਦਾ ਸੀ ਤੇ ਐਮਬੈਸੀ ਸਾਡੇ ਪੇਪਰ ਰੱਖ ਕੇ ਤੇ ਸਾਨੂੰ ਵੀਜ਼ਾ ਜਿਹੜਾ ਉਹ ਇਸ਼ੂ ਕਰ ਦਿੰਦੀ ਸੀ ਦਸ, ਪੰਦਰਾਂ, ਵੀਹ ਦਿਨ ਬਾਅਦ। ਕਈ ਕੇਸਾਂ 'ਚ ਹੁਣ ਕਹਿ ਰਹੇ ਦੋ ਦੋ ਤਿੰਨ ਤਿੰਨ ਮਹੀਨੇ ਵੀ ਲੱਗ ਰਹੇ ਨੇ। ਪਰ ਐਮਬੈਸੀ ਨੇ ਇਹ ਅਪਡੇਟ ਕੀਤੀ ਹੈ ਕਿ ਤੁਸੀਂ ਜਿਹੜਾ ਵੀਜ਼ਾ ਅਪਲਾਈ ਕਰਨਾ ਹੈ, ਉਹਦੇ ਨਾਲ ਤੁਹਾਡਾ ਜਿੱਦਾਂ ਦਾ ਕੰਮ ਹੈ ਉਹਨਾਂ ਰਿਲੇਟਡ ਉੱਦਾਂ ਦਾ ਸਰਟੀਫਿਕੇਟ ਡਿਪਲੋਮਾ ਮੰਗ ਰਹੇ ਨੇ। ਜੇ ਕਿਸੇ ਦਾ ਮੈਗਜ਼ੀਨ, ਸਾਨੂੰ ਤਾਂ ਮੈਗਜ਼ੀਨ ਬਾਰੇ ਪਤਾ ਲੱਗਾ ਹੈ। ਸੋ ਤੁਸੀਂ ਤੁਹਾਨੂੰ ਰਿਕੁਐਸਟ ਹੈ ਕਿ ਜਿੰਨਾ ਜਿਨ੍ਹਾਂ ਦੇ ਵੀ ਇੱਕ ਸਾਲ ਵਾਲੇ ਪੇਪਰ ਨੇ, ਉਹ ਆਪਣਾ ਆਪਣਾ ਪਤਾ ਕਰ ਲਓ ਐਮਬੈਸੀ ਚੋਂ ਜਾਂ ਆਪਣੇ ਗਲੋਬਲ ਦੇ ਜਿਹੜੇ ਦਫ਼ਤਰ।
ਵੀ ਐਫ ਐਸ ਗਲੋਬਲ ਦੇ ਜਿਹੜੇ ਦਫ਼ਤਰ 'ਚ ਦੀ ਫੋਨ ਕਰਕੇ ਤੁਹਾਨੂੰ ਗੂਗਲ ਦੇ ਉੱਪਰ ਜਿਹੜਾ ਨੰਬਰ ਮਿਲ ਜਾਏਗਾ ਉਹਦਾ, ਉੱਥੇ ਦੀ ਫੋਨ ਕਰਕੇ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਵੀ ਇਹ ਜਿਹੜਾ ਕੀ ਸਿਸਟਮ ਆ।
ਹਾਂਜੀ, ਤੇ ਤੁਸੀਂ ਉਹਨਾਂ ਕੋਲ ਇਨਫੋਰਮੇਸ਼ਨ ਲੈ ਸਕਦੇ ਹੋ। ਤੇ ਅਸੀਂ ਤੁਹਾਨੂੰ ਇਹ ਵੀਡੀਓ ਬਣਾ ਕੇ ਦੱਸਣਾ ਤਾਂ ਜ਼ਰੂਰੀ ਸਮਝਿਆ ਕਿ ਤੁਹਾਡਾ ਇੱਕ ਗੇੜਾ ਨਾ ਪਵੇ। ਇਹ ਇੰਪੋਰਟੈਂਟ ਇਨਫੋਰਮੇਸ਼ਨ ਸੀ ਅਸੀਂ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਇਹ ਇਨਫੋਰਮੇਸ਼ਨ ਹੈ ਸਪੈਸ਼ਲ ਕਿਸੇ ਬੰਦਾ ਬਹੁਤ ਖਾਸ ਆ ਸਾਡਾ ਜਿਹੜਾ ਐਮਬੈਸੀ 'ਚ ਗਿਆ ਸੀ, ਇਹ ਉਹਨੇ ਦਿੱਤੀ ਇਨਫੋਰਮੇਸ਼ਨ, ਉਹਨੂੰ ਘਰ ਨੂੰ ਭੇਜ ਦਿੱਤਾ। ਅਸੀਂ ਉਹਨੂੰ ਜਦੋਂ ਫੋਨ ਕੀਤਾ ਕਿੱਦਾਂ ਤੇਰਾ ਵੀਜ਼ਾ ਅਪਲਾਈ ਹੋ ਗਿਆ, ਕਹਿੰਦਾ ਨਹੀਂ ਭਾਜੀ ਮੇਰੇ ਕੋਲ ਨਾ ਸਰਟੀਫਿਕੇਟ ਮੰਗ ਲਿਆ। ਸੋ ਧਿਆਨ ਰੱਖਿਓ ਆਪਣਾ ਇਸ ਗੱਲ ਦਾ ਵੀ ਤੁਸੀਂ ਜਿਹੜਾ ਆਪਣਾ ਇਹ ਵਾਲਾ ਪੇਪਰ ਆ ਇਹਦੀ ਪੁੱਛ ਪੜਤਾਲ ਕਰ ਲਓ। ਜਿਹੜਾ ਵੀ ਬੰਦਾ ਜਿਹਨੇ ਤੁਹਾਡੇ ਕੰਮ ਕਰਵਾਇਆ ਹੈ ਉਹਨੂੰ ਪੁੱਛ ਲਓ ਵੀ ਭਾਜੀ ਇੱਦਾਂ ਖਬਰ ਤੁਹਾਨੂੰ ਮਿਲੀ ਆ ਵੀ ਇਹ ਖਬਰ ਵੀ ਤੁਹਾਡੇ ਕੋਲ ਆਈ ਆ ਜਾਂ ਨਹੀਂ ਆਈ, ਤੇ ਆਪਣਾ ਜਿਹੜਾ ਪੇਪਰ ਹੈ ਉਹਨੂੰ ਤਿਆਰ ਕਰ ਲਓ। ਇਹ ਕੋਈ ਇਸ਼ੂ ਨਹੀਂ ਹੈ, ਤੁਸੀਂ ਆਪਣਾ ਪੇਪਰ ਉੱਥੋਂ ਜਾ ਕੇ ਬਣਾ ਸਕਦੇ ਹੋ, ਇੰਡੀਆ ਬਣ ਜਾਂਦਾ ਹੈ ਪੇਪਰ, ਤੇ ਵੀ ਫਿਕਰ ਵਾਲੀ ਕੋਈ ਗੱਲ ਨਹੀਂ ਹੈ। ਇਹ ਹੈ ਕਿ ਇਸ ਕਰਕੇ ਵੀਡੀਓ ਪਾਈ ਹੈ ਵੀ ਤੁਹਾਡਾ ਇੱਕ ਗੇੜਾ ਜਿਹੜਾ ਉਹ ਐਮਬੈਸੀ 'ਚ ਨਾ, ਥੋੜ੍ਹਾ ਸੁਚੇਤ ਹੋ ਜਾਓ ਇਸ ਚੀਜ਼ ਨੂੰ ਲੈ ਕੇ।
ਉਮੀਦ ਕਰਦਾ ਹਾਂ ਤੁਹਾਨੂੰ ਇਹ ਜਾਣਕਾਰੀ ਸਹੀ ਲੱਗੀ ਹੋਊਗੀ, ਤੇ ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਕਲਿੱਕ ਕਰਿਓ ਤੇ ਨਾਲ ਦੇ ਨਾਲ ਜਿਹੜੀ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ।